ਹਾਂ ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਮੈਂ ਗੋਰਾ ਸਿੰਘ, ਖੇਤੀ ਵਿਰਾਸਤ ਮਿਸ਼ਨ ਜੈਤੋ, ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਦਲ ਸਿੰਘ ਵਾਲਾ, ਕਿਸਾਨ ਗੁਰਮੇਜਰ ਸਿੰਘ ਜੀ ਦੇ ਖੇਤ, ਜਿਨ੍ਹਾਂ ਨੇ ਮਲਚਿੰਗ ਵਿਧੀ ਦੇ ਨਾਲ ਕਣਕ ਦੀ ਬਿਜਾਈ ਕੀਤੀ ਸੀ। ਇਹ ਬਿਜਾਈ 1 ਨਵੰਬਰ 2024 ਦੇ ਵਿੱਚ ਕੀਤੀ ਗਈ ਹੈ। ਤੇ ਹੁਣ ਆਪਾਂ ਗੁਰਮੇਜਰ ਜੀ ਨਾਲ ਗੱਲ ਕਰਦੇ ਹਾਂ। ਇਹ ਕਣਕ ਨੂੰ ਦੇਖ ਕੇ ਸਾਨੂੰ ਤਾਂ ਬਹੁਤ ਵਧੀਆ ਲੱਗ ਰਹੀ ਹੈ। ਇਹਨਾਂ ਨੇ, ਜਿਨ੍ਹਾਂ ਨੇ ਖੁਦ ਬਿਜਾਈ ਕੀਤੀ ਹੈ, ਇਹਨਾਂ ਨੇ ਇਹ ਵਿਧੀ ਵੀ ਅਪਣਾਈ ਹੈ ਤੇ ਦੂਜੀਆਂ ਵਿਧੀਆਂ ਵੀ ਅਪਣਾਈਆਂ ਹੋਣਗੀਆਂ, ਤੇ ਉਹ ਕਿਵੇਂ ਦਾ ਲੱਗ ਰਿਹਾ ਇਹਨਾਂ ਨੂੰ ਤੇ ਕੀ ਇਹਦੇ ਵਿੱਚ ਫਰਕ ਹੈ ਤੇ ਕੀ ਕੁਛ ਇਹਦੇ ਵਿੱਚ ਹੁਣ ਤੱਕ ਕੀਤਾ ਹੈ ਤੇ ਪਰਾਲੀ ਦਾ ਕੀ ਆ, ਉਹ ਸਾਰੀ ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ ਗੁਰਮੇਜਰ ਸਿੰਘ ਜੀ, ਤੁਹਾਡੇ ਖੇਤ ਦੇ ਵਿੱਚ ਆਏ ਆ, ਬਿਜਾਈ ਵੀ ਅਸੀਂ ਕਰਾ ਕੇ ਗਏ ਸੀਗੇ ਇਹਦੇ ਮਲਚਿੰਗ ਵਿਧੀ ਨਾਲ, ਆਪਦੀ ਮਸ਼ੀਨ ਦੇ ਨਾਲ। ਤੇ ਅੱਜ ਕਣਕ ਨੂੰ ਦੇਖ ਕੇ ਸਾਨੂੰ ਤਾਂ ਬਹੁਤ ਖੁਸ਼ੀ ਹੋ ਰਹੀ, ਬਹੁਤ ਵਧੀਆ ਲੱਗ ਰਹੀ ਆ। ਤੇ ਤੁਹਾਡੇ ਕੀ ਵਿਚਾਰ ਨੇ ਇਹ ਕਣਕ ਨੂੰ ਦੇਖ ਕੇ? ਅੱਜ ਤੱਕ ਤੁਸੀਂ ਇਹਦੇ ਵਿੱਚ ਕੀ ਕੁਛ ਕੀਤਾ ਹੋਇਆ ਇਹਦੇ ਵਿੱਚ?
ਇਹਦਾ ਜੀ ਪਹਿਲੀ ਗੱਲ ਤਾਂ ਤੁਸੀਂ ਮੇਰੇ ਨਾਲ ਬਿਜਾਈ ਕਰਾ ਕੇ ਗਏ ਸੀ, ਹਨਾ?
ਜੀ।
ਬਿਜਾਈ ਕਰਾਉਣ ਮੌਕੇ ਮੈਨੂੰ ਇਹ ਦੱਸੋ ਵੀ ਤੁਸੀਂ DAP ਮੈਂ ਲੋਕਾਂ ਦੇ ਸਾਹਮਣੇ ਬਿਲਕੁਲ ਨਹੀਂ ਪਾਈ।
ਨਹੀਂ ਪਾਈ, DAP ਨਹੀਂ ਪਾਈ ਸੀ ਤੁਸੀਂ।
ਹਨਾ?
ਨਹੀਂ ਪਾਈ ਸੀਗੀ।
ਬਿਲਕੁਲ DAP ਨਹੀਂ ਪਾਈ। ਅੱਜ ਲੋਕ ਜਿਹੜੇ ਮੈਨੂੰ ਉਦੋਂ ਉਸ ਟਾਈਮ ਤੇ ਝੇਲਾਂ ਕਰਦੇ ਸੀ, ਅੱਜ ਉਹ ਚੀਜ਼ ਨੂੰ ਵੇਖ ਕੇ ਮਤਲਬ ਪੂਰਾ ਖੁਸ਼ ਹੁੰਦੇ ਆ।
ਅੱਛਾ ਜੀ।
ਦਿਖਾਉਂਦੇ ਆ ਯਾਰ ਵੀ ਇਹ ਕਣਕ ਉਹੀ ਹੈ। ਯਾਰ ਕਮਾਲ ਹੋਈ ਪਈ ਹੈ, ਬਿਨਾਂ DAP ਤੋਂ ਤੁਸੀਂ ਆਹ ਕੀ ਕਰੀ ਬੈਠੇ ਆ। ਦੂਜੀ ਗੱਲ ਆ ਵੀ ਇਹ ਜੇ ਆਪਾਂ ਇਸ ਚੀਜ਼ ਪਾਸੇ ਆਉਂਦੇ ਹਾਂ, ਘੱਟੋ ਘੱਟ ਵੀ ਸਵਾ ਮਹੀਨਾ ਪਾਣੀ ਪਹਿਲਾਂ ਬੰਦ ਹੋਣਾ ਚਾਹੀਦਾ।
ਜੀ।
ਕਣਕ ਦੀ ਬਿਜਾਈ ਕਰਨ ਮੌਕੇ ਜਿਹੜਾ ਝੋਨੇ ਦਾ ਸਵਾ ਮਹੀਨਾ ਪਹਿਲਾਂ ਬੰਦ ਕਰ ਦੇਣਾ ਚਾਹੀਦਾ ਪਾਣੀ। ਜਿਹੜਾ ਕਿ ਪਾਣੀ ਮੌਕੇ ਤੇ 10 ਦਿਨ ਬੰਦ ਕਰਕੇ ਉਹਦੀ ਬਿਜਾਈ ਕਰਦੇ ਆ, ਉਹ ਬਿਲਕੁਲ ਠੀਕ ਨਹੀਂ। ਉਹਨੂੰ ਸੁੰਡੀ ਵੀ ਪੈਂਦੀ ਹੈ। ਉਹ ਮੈਂ ਇਹ ਸੋਚਦਾ ਵੀ ਉਹ ਸਿੱਲ ਦੇ ਕਾਰਨ ਪੈਂਦੀ ਹੈ। ਇਹਦੇ 'ਚ ਬਿਲਕੁਲ ਸੁੰਡੀ ਨਹੀਂ ਪਈ, 1% ਵੀ ਸੁੰਡੀ ਨੇ ਨਹੀਂ ਹਮਲਾ ਕਰਿਆ।
ਇਹਨੂੰ ਕਿੰਨੇ ਪਾਣੀ ਲਾਏ ਤੇ ਹੋਰ ਇਹਦੇ ਵਿੱਚ ਕੋਈ ਦੋ ਪਾਣੀ ਲੱਗੇ ਨੇ?
ਪਾਣੀ ਦਾ ਦੋ ਲਾਏ ਤੂੰ ਪਹਿਲਾਂ। ਹਾਂ, ਤੀਜਾ ਪਾਣੀ ਹੁਣ ਛੱਡਣਾ।
ਅੱਛਾ, ਤੇ ਕੋਈ ਕਿਸੇ ਤਰ੍ਹਾਂ ਦਾ ਕੀੜਾ ਇਹਨੂੰ ਪਿਆ ਹੋਵੇ?
ਨਹੀਂ, ਹਜੇ ਤਾਂ ਕੋਈ ਬਿਲਕੁਲ ਨਹੀਂ।
ਕੁਝ ਵੀ ਨਹੀਂ ਪਿਆ? ਠੀਕ ਹੈ।
ਫਿਰ ਮਤਲਬ ਵੀ ਲੋਕਾਂ ਦੇ ਕਹਿਣ ਮੁਤਾਬਕ ਮੈਂ ਤਾਂ ਦੋ ਗੱਟੇ ਪਾਉਂਦਾ ਸੀ, ਤਿੰਨ ਗੱਟੇ ਯੂਰੀਆ ਦੇ ਪਾਏ ਵੇ ਆ।
ਤਿੰਨ ਗੱਟੇ ਯੂਰੀਆ ਦੇ ਪਾਏ ਇਹਦੇ ਵਿੱਚ।
ਹਾਂ, ਇਸ ਟਾਈਮ।
ਇਸ ਵੇਲੇ ਤੁਹਾਨੂੰ ਕਣਕ ਇਹ ਜਿਹੜੀ ਮਲਚਿੰਗ ਵਿਧੀ ਨਾਲ ਕੀਤੀ ਹੈ ਤੇ ਦੂਜੇ ਤਰੀਕੇ ਨਾਲ ਕੀਤੀ ਹੈ, ਇਹ 'ਚ ਕੋਈ ਤੁਹਾਨੂੰ ਫਰਕ ਲੱਗਦਾ?
ਤੇ ਫਰਕ ਹੱਦੋਂ ਵਾਲਾ ਜੀ। ਆਪਣੇ ਨਾਲ ਕਣਕ ਖੜੀ ਹੈ ਜਿਹੜੀ ਕਿ ਆਪਾਂ ਤਾਂ 2 ਦਿਨ ਬਾਅਦ ਚ ਬੀਜੀ ਹੈ, 3 ਦਿਨ, ਤੇ ਉਹਦਾ ਤੇ ਇਹਦਾ ਅੰਤਰ ਦਾ ਹੀ ਫਰਕ ਵਾਲਾ।
ਅੱਛਾ, ਇਹ ਚੰਗੀ ਹੈ।
ਹਾਂ, ਵਧੀਆ।
ਅੱਛਾ
ਬਾਕੀ ਉਹ ਹੈ ਨਾ, ਉਹ ਕਣਕ ਇੱਕ ਵੇਖੋ ਵੀ ਉਹ 2 ਦਿਨ ਪਹਿਲਾਂ ਬੀਜੀ, ਨਿਸਰੀ ਉਦੋਂ 3 ਦਿਨ ਬਾਅਦ, 4 ਦਿਨ ਹਫ਼ਤੇ ਨੂੰ ਹੀ।
ਅੱਛਾ, ਇਹ ਲੇਟ ਨਿਸਰੀ ਹੈ।
ਹਾਂ, ਲੇਟ ਨਿਸਰੀ ਹੈ। ਅੱਜ ਉਹ ਕਣਕ ਨੂੰ ਘੱਟੋ ਘੱਟ ਵੀ ਫੁੱਟ 1.5 ਫੁੱਟ ਦਾ ਫਰਕ ਹੈ ਵੀ ਵਧੀ ਹੋਈ ਹੈ, ਆਹ ਨਾਲ ਹੀ ਆ,
ਅੱਛਾ ਜੀ,
ਇੰਨਾ ਫਰਕ ਹੈ।
ਬਾਕੀ ਗੱਲ ਤੁਹਾਡੇ ਦੇਖਣੇ ਵਿੱਚ ਵਿੱਚ ਇੱਕ ਗੁੱਲੀ ਡੰਡਾ ਦਿਸ ਰਿਹਾ।
ਹੂੰ ਹੂੰ
ਇਹ ਤੇ ਕੋਈ ਸਪਰੇਅ ਕੀਤੀ ਹੈ ਜਾਂ ਗੁੱਲੀ ਡੰਡਾ ਕਿੰਨਾ ਕੁ ਹੋਇਆ, ਉਹਦੇ ਬਾਰੇ ਤੁਹਾਡਾ ਕੀ ਹੈ?
ਨਹੀਂ, ਸਪਰੇਅ ਬਿਲਕੁਲ ਨਹੀਂ ਕੀਤੀ, ਸਾਨੂੰ ਤਾਂ ਇਹ ਸੀ ਮਲਚਿੰਗ ਕੀਤੀ ਹੈ ਵੀ ਇਹਦੇ ਤੇ ਕੁਛ ਨਹੀਂ ਹੁੰਦਾ, ਪਰ ਇਹ ਕੁਛ ਕੁਛ ਬੂਟੇ ਨਿਕਲੇ ਆ, ਦਿਖਾਈ ਦੇ ਰਹੇ ਆ।
ਅੱਛਾ, ਟਾਵੇਂ ਟਾਵੇਂ ਵਿੱਚ ਬੂਟੇ ਜਾਣੀ ਕਿ ਹੋਏ ਹੈ
ਹਾਂ, ਇਹ ਮੇਰੇ ਹਿਸਾਬ 'ਚ ਤਾਂ ਇਹ ਵੀ ਪਰਾਲੀ ਘੱਟ ਦੇ ਕਾਰਨ ਹੈ।
ਪਰਾਲੀ ਘੱਟ ਦੇ ਕਾਰਨ।
ਹਾਂ ਬਿਲਕੁਲ, ਮੰਨ ਲਓ ਜੀ ਆਪਾਂ ਵੇਖੀ ਸੀ ਪਰਾਲੀ ਥੋੜੀ ਸੀ, ਛੋਟਾ ਆਪਣਾ 26 ਝੋਨਾ ਸੀਗਾ ਤੇ ਉਹ ਪਰਾਲੀ ਘੱਟ ਹੋਣ ਦੇ ਕਾਰਨ ਮੇਰੇ ਹਿਸਾਬ 'ਚ ਤਾਂ ਇਹ ਚੀਜ਼ਾਂ ਹੋਈਆਂ, ਨਹੀਂ ਹੋ ਸਕਦੀਆਂ।
ਪਰਾਲੀ ਵੀ ਹੁਣ ਤਾਂ ਗੱਲ ਚੱਲੀ ਜੀ, ਐਡਾ ਕੋਈ ਹੈ ਨਹੀਂਗਾ।
ਹਾਂ ਬਿਲਕੁਲ ਇਹ ਨਹੀਂ ਵਿੱਚ।
ਚਲੋ, ਬਹੁਤ ਵਧੀਆ ਲੱਗਿਆ ਜੀ ਗੁਰਮੇਜਰ ਸਿੰਘ ਦੇ ਖੇਤ ਦੇ ਵਿੱਚ ਆ ਕੇ ਕਣਕ ਦੇਖ ਕੇ। ਸਾਨੂੰ ਤਾਂ ਲੱਗਦਾ ਵੀ ਦੂਜੀ ਕਣਕ ਦੇ ਨਾਲੋਂ ਜਿਹੜਾ ਲੋਕਾਂ ਨੇ ਵਾਹ ਕੇ ਬੀਜੀ ਹੈ ਜਾਂ ਸੁਪਰ ਸੀਡਰ ਦੇ ਨਾਲ ਬੀਜੀ ਹੈ, ਤੇ ਉਹਦੇ ਨਾਲੋਂ ਚੰਗੀ ਰਹੂਗੀ। ਬਾਕੀ ਜਦੋਂ ਇਹਦਾ ਝਾੜ ਨਿਕਲੂਗਾ ਤਾਂ ਆਪਾਂ ਫੇਰ ਗੁਰਮੇਜਰ ਜੀ ਦੇ ਕੋਲੇ ਆਵਾਂਗੇ, ਇਹਨਾਂ ਨੂੰ ਪੁੱਛਾਂਗੇ ਤੇ ਸਾਰਾ ਕਿਵੇਂ ਦਾ ਰਿਹਾ ਜੀ।
ਆਪੇ ਪਤਾ ਠੀਕ ਹੈ।
ਧੰਨਵਾਦ ਜੀ।